ਜਲੰਧਰ ਦੇ ਵਿੱਚ ਅੱਜ ਜਿਮਨੀ ਚੋਣਾਂ ਨੂੰ ਲੈ ਕੇ VOTING ਜਾਰੀ ਹੈ ਤੇ ਉੱਥੇ ਹੀ ਸ਼ੀਤਲ ਅੰਗੁਰਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ। ਦੱਸ ਦਈਏ ਕਿ ਆਪਣੇ ਹੀ ਦਫ਼ਤਰ ਦੇ ਵਿੱਚ ਲਾਈਵ ਹੋ ਕੇ ਸ਼ੀਤਲ ਅੰਗੁਰਾਲ ਦੇ ਵੱਲੋਂ ਆਪ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉੱਥੇ ਹੀ ਆਪਣੇ ਚਾਹਣ ਵਾਲਿਆਂ ਨੂੰ ਲੈ ਕੇ ਇੱਕ ਵੱਡਾ ਸੁਨੇਹਾ ਲਾਇਆ ਗਿਆ ਹੈ। ਤੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਦੇ ਵੱਲੋਂ ਕਿਹਾ ਗਿਆ ਹੈ ਕਿ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਸ਼ੀਤਲ ਅੰਗੁਰਾਲ ਦੀ ਗ੍ਰਿਫਤਾਰੀ ਹੋ ਗਈ ਹੈ, ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਿਹੜਾ ਕਿ ਹਜੇ ਤੱਕ ਮੇਰੀ ਕੋਈ ਅਜਿਹੀ ਗ੍ਰਿਫਤਾਰੀ ਨਹੀਂ ਹੋਈ, ਅਫਵਾਹਾਂ ਜਿਹੜੀਆਂ ਕਿ ਫੈਲਾਈਆਂ ਜਾ ਰਹੀਆਂ ਨੇ। ਤੇ ਜਿਸ ਦੇ ਵਿੱਚ ਉਹਨਾਂ ਨੇ ਹੋਰ ਵੀ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਪ ਸਰਕਾਰ ਚਾਹੁੰਦੀ ਹੈ ਕਿ ਸਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੇ ਤਾਂ ਅਜਿਹਾ ਨਹੀਂ ਹੋਵੇਗਾ। ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਲਈ ਹਮੇਸ਼ਾ ਹੀ ਆਵਾਜ਼ ਸ਼ੀਤਲ ਅੰਗੁਰਾਲ ਨੇ ਉਠਾਈ ਹੈ ਤੇ ਹਮੇਸ਼ਾ ਹੀ ਉੱਠਦੀ ਰਹੇਗੀ। ਪੰਜਾਬ ਸਰਕਾਰ ਤੇ ਫਿਰ ਤੋਂ ਪਲਟਵਾਰ ਸ਼ੀਤਲ ਅੰਗੁਰਾਲ ਨੇ ਕੀਤਾ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦਾ ਹੋਰ ਕੀ ਕਹਿਣਾ ਹੈ।
ਆਮ ਆਦਮੀ ਪਾਰਟੀ ਦੀ ਘਬਰਾਹਟ, ਸਰਕਾਰ ਦਾ ਡਰ ਦਿਖਾਈ ਦੇ ਰਿਹਾ ਕਿ ਸ਼ੀਤਲ ਅੰਗੁਰਾਲ ਰਾਜਨ ਅੰਗੁਰਾਲ ਨੂੰ ਪੁਲਿਸ ਚੱਕ ਕੇ ਲੈ ਗਈ ਹੈ। ਜਾਂ ਜਿਹੜੇ ਲੋਕਾਂ ਨੇ ਗਲਤ ਕੰਮ ਕਰਨਾ, ਪੁਲਿਸ ਉਹਨਾਂ ਨੂੰ ਚੱਕ ਕੇ ਲੈ ਕੇ ਜਾਊਗੀ। ਮੈਂ ਨਾ ਕੋਈ ਗਲਤ ਕੰਮ ਦੇ ਵਿੱਚ ਹੈ, ਨਾ ਮੈਨੂੰ ਚੱਕ ਕੇ ਲੈ ਕੇ ਜਾ ਸਕਦੇ। ਇਹ ਤੁਹਾਨੂੰ ਸ਼ਾਮ ਤੱਕ ਇੱਦਾਂ ਦੀਆਂ ਖਬਰਾਂ ਬਹੁਤ ਆਉਣਗੀਆਂ ਕਿ ਮੈਨੂੰ ਪੁਲਿਸ ਲੈ ਗਈ, ਮੇਰੇ ਬੰਦਿਆਂ ਨੂੰ ਪੁਲਿਸ ਲੈ ਗਈ, ਲੋਕਾਂ ਨੂੰ ਕੁੱਟ ਦਿੱਤਾ, ਲੜਾਈ ਹੋ ਗਈ, ਕਿਤੇ ਗੋਲੀ ਚੱਲ ਗਈ। ਇਹ ਝੂਠੀਆਂ ਜਿਹੜੇ ਅਫਵਾਹ ਫੈਲਾਉਣਗੇ ਇਹ ਲੋਕ। ਕਿਸੇ ਨੇ ਕੋਈ ਘਬਰਾਉਣਾ ਨਹੀਂ, ਕਿਸੇ ਨੇ ਚਿੰਤਾ ਨਹੀਂ ਕਰਨੀ। ਮੈਂ ਬਿਲਕੁਲ ਠੀਕ ਹੈ। ਪਾਰਟੀ ਦੇ ਸਾਰੀ ਕੋਰਟ 'ਚ ਜਵਾਬ ਉਹ ਦੇਣਗੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪੱਤਰਕਾਰ ਵਿਦਵਾ ਪਰਿਵਾਰ ਹੋ, ਪਲੀਜ਼ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਇੱਦਾਂ ਦੀ ਝੂਠੀਆਂ ਖਬਰਾਂ ਨਾ ਪਾਓ। ਮੈਂ ਪਾਰਟੀ ਦਾ ਕੰਮ ਕਰ ਰਿਹਾ, ਲੋਕਾਂ ਦੇ ਕੋਲ ਜਾ ਕੇ ਵੋਟ ਦੀ ਅਪੀਲ ਕਰ ਰਿਹਾ ਕਿ ਜ਼ਰੂਰੀ ਨਹੀਂ ਵੋਟ ਕਿਹਨੂੰ ਦੇਣੀ ਹੈ। ਮੈਂ ਸਵੇਰ ਦਾ ਹੀ ਅਪੀਲ ਕਰ ਰਿਹਾ ਕਿ ਜਿਹਨੂੰ ਮਰਜ਼ੀ ਵੋਟ ਦਿਓ, ਪਰ ਵੋਟ ਪਾਉਣ ਜ਼ਰੂਰ ਜਾਓ। ਆਮ ਆਦਮੀ ਪਾਰਟੀ ਦੀ ਘਬਰਾਹਟ, ਸਰਕਾਰ ਦਾ ਡਰ ਦਿਖਾਈ ਦੇ ਰਿਹਾ ਕਿ ਸ਼ੀਤਲ ਅੰਗੁਰਾਲ ਰਾਜਨ ਅੰਗੁਰਾਲ ਨੂੰ ਪੁਲਿਸ ਚੱਕ ਕੇ ਲੈ ਗਈ ਹੈ। ਜਾਂ ਜਿਹੜੇ ਲੋਕਾਂ ਨੇ ਗਲਤ ਕੰਮ ਕਰਨਾ, ਪੁਲਿਸ ਉਹਨਾਂ ਨੂੰ ਚੱਕ ਕੇ ਲੈ ਕੇ ਜਾਊਗੀ। ਮੈਂ ਨਾ ਕੋਈ ਗਲਤ ਕੰਮ ਦੇ ਵਿੱਚ ਹੈ, ਨਾ ਮੈਨੂੰ ਚੱਕ ਕੇ ਲੈ ਕੇ ਜਾ ਸਕਦੇ। ਇਹ ਤੁਹਾਨੂੰ ਸ਼ਾਮ ਤੱਕ ਇੱਦਾਂ ਦੀਆਂ ਖਬਰਾਂ ਬਹੁਤ ਆਉਣਗੀਆਂ ਕਿ ਮੈਨੂੰ ਪੁਲਿਸ ਲੈ ਗਈ, ਮੇਰੇ ਬੰਦਿਆਂ ਨੂੰ ਪੁਲਿਸ ਲੈ ਗਈ, ਲੋਕਾਂ ਨੂੰ ਕੁੱਟ ਦਿੱਤਾ, ਲੜਾਈ ਹੋ ਗਈ, ਕਿਤੇ ਗੋਲੀ ਚੱਲ ਗਈ। ਇਹ ਝੂਠੀਆਂ ਜਿਹੜੇ ਅਫਵਾਹ ਫੈਲਾਉਣਗੇ ਇਹ ਲੋਕ। ਕਿਸੇ ਨੇ ਕੋਈ ਘਬਰਾਉਣਾ ਨਹੀਂ, ਕਿਸੇ ਨੇ ਚਿੰਤਾ ਨਹੀਂ ਕਰਨੀ। ਮੈਂ ਬਿਲਕੁਲ ਠੀਕ ਹੈ। ਪਾਰਟੀ ਦੇ ਸਾਰੀ ਕੋਰਟ 'ਚ ਜਵਾਬ ਉਹ ਦੇਣਗੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪੱਤਰਕਾਰ ਵਿਦਵਾ ਪਰਿਵਾਰ ਹੋ, ਪਲੀਜ਼ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਇੱਦਾਂ ਦੀ ਝੂਠੀਆਂ ਖਬਰਾਂ ਨਾ ਪਾਓ। ਮੈਂ ਪਾਰਟੀ ਦਾ ਕੰਮ ਕਰ ਰਿਹਾ, ਲੋਕਾਂ ਦੇ ਕੋਲ ਜਾ ਕੇ ਵੋਟ ਦੀ ਅਪੀਲ ਕਰ ਰਿਹਾ ਕਿ ਜ਼ਰੂਰੀ ਨਹੀਂ ਵੋਟ ਕਿਹਨੂੰ ਦੇਣੀ ਹੈ। ਮੈਂ ਸਵੇਰ ਦਾ ਹੀ ਅਪੀਲ ਕਰ ਰਿਹਾ ਕਿ ਜਿਹਨੂੰ ਮਰਜ਼ੀ ਵੋਟ ਦਿਓ, ਪਰ ਵੋਟ ਪਾਉਣ ਜ਼ਰੂਰ ਜਾਓ।